ਖੋਲ ਗਾਨਾ ਗਾਨਾ ਖੋਲ
ਤਲੀਆਂ
ਹਾਂ
ਤੇਲ ਵਾਲਾ ਖੋਲੀ
ਪ੍ਰਿਓ ਗੋਪੀ ਵਾਲਾ ਕਿਹੜਾ ਵਾ
ਦੋਵਾਂ ਤੇ ਨਹੀਂ ਇੱਥੇ ਗਈ
ਤੇਲ ਵਾਲਾ ਦੱਸੀ ਉਹਨੂੰ।
ਹੈ ਦੋਵਾਂ
ਇੱਕੋ ਤੇ ਰੱਖੀ ਦੀਆਂ ਨਹੀਂ ਤਾਂ ਨਹੀਂ ਰੱਖੀ ਦੀਆਂ
ਬਾਅਦ ਚ ਕਰ ਲਾ ਮਾੜਾ ਜਿਹਾ।
ਉਹਨਾਂ ਲਾਗੇ ਲਾਗੇ ਰੱਖ ਦੇ ਕੋਈ ਨੀ।
ਹਾਂ ਇਹਦੇ ਵੀ ਥੱਲੇ ਰੱਖ ਤਲੀ ਆ ਥੱਲੇ ਤੇ ਉਹਦੇ ਵੀ।
ਇਹਦੇ ਵੀ
ਚਲ ਖਲਾਓ ਗਾਨਾ
ਕੀ ਕਰਨਾ ਇਹਨੂੰ
ਪੈਰ ਥੱਲੇ ਆਪਣੇ ਪੈਰਾਂ ਥੱਲੇ ਤੇਰਾ
ਆ ਕਰ ਪੈਰ
ਚੱਲ
ਆਪਣੇ ਪੈਰਾਂ ਥੱਲੇ ਰੱਖ ਕੇ ਨਾ ਤੇ ਜਿਹੜਾ ਤੇਲ ਵਾਲਾ ਗਾਨਾ ਨਾ
ਏਦਾਂ
ਇਹ ਨਹੀਂ ਗੋਪੀ
ਉਹ ਖਲਾ
ਤੇਲ
ਜਿਹੜਾ ਬੱਧਾ ਉਹ ਨਹੀਂ
ਵਿੱਚ
ਵਾਲਾ ਗਾਨਾ ਖਲਾ ਪਹਿਲੋਂ
ਯਾਰ ਗੋਪੀ ਦਾ ਪੀਲਾ ਸੀ ਨਾ
ਤੇਲ ਵਾਲਾ ਖਲਾ ਤੇਲ ਵਾਲਾ ਆਈ
ਗੋਪੀ ਦਾ ਨਹੀਂ ਦੂਜਾ
ਤੇਲ ਵਾਲਾ
ਹਾਂ ਆਹ ਤੇਲ ਵਾਲਾ ਨਾ
ਹਾਂ ਆਹ
ਇਹ ਖਲਾ
ਗੋਪੀ ਦਾ ਪੀਲਾ ਬੰਨਿਆ ਸੀ
ਖਲਾਉਣਾ ਆਹ ਖਲਾਉਣਾ
ਚਲ ਆ ਸਾਰੀਆਂ ਇੱਧਰ ਨਾ ਕਰਦੀ ਹੈ ਨਾ
ਆ ਗੋਪੀ ਦਾ ਹੀ ਹੈ ਨਾ
ਉਹ ਤੇਰਾ ਖੋਲਦੀ ਤੇ ਫਿਰ ਤੂੰ ਉਹਦਾ ਖੋਲਣਾ ਈ।
ਇਹ ਮਗਰੋਂ
ਹਾਂ ਨਹੀਂ ਖਾ ਦੂਜਾ ਖਲਾ ਹਾਂ
ਆ ਨਹੀਂ ਆਹੋ ਬਣਾਉਣਾ ਹੈ
ਹੂੰ
ਤੈਨੂੰ ਘੁੰਮਦਾ ਵਾ ਤੇ ਪਲਟਾਲਾ ਮੰਨੇ
ਲਾਡੀ ਇੱਕ ਕੁਰਸੀ ਹੋਰ ਲਿਆ
ਹਾਂਜੀ
ਘੁੰਮਦਾ ਇਹ ਤੇ ਪਲਟਾਲਾ ਇਹਦੇ ਥੱਲੇ ਚੱਲ ਠੀਕ ਆ ਇਦਾਂ ਠੀਕ
ਉਹ ਇਦਾਂ ਕਰਨਾ
ਮੈਂ ਬਾਹਰ ਆ ਵਾਲਾ
ਆ ਲੈ ਵੀਡੀਓ ਬਣਾਉਂਦੀ ਆ ਕਰੋ ਵੱਡਾ ਕੰਮ ਦਾ
ਹੋ ਗਿਆ ਪਹਿਲਾਂ ਮੰਨੇ ਨੇ ਖੋਲਣਾ
ਚਲੋ ਹਾਂ
ਫੜ ਕੇ ਰੱਖਣਾ ਹੀ ਪ੍ਰੀਤ
ਇਹ ਖੋਲਣ ਨਹੀਂ ਦੇਣਾ
ਥੋੜੀ ਜਿਹੀ ਪਰਾਤ ਪਰ
ਖੋਲਣ ਦੇਣਾ ਵਾ ਮੁੜ ਕੇ ਉਹਨੇ ਆਪਣੇ ਆਪ ਨੂੰ ਕਰਨਾ ਤੂੰ ਫੜ ਨਹੀਂ ਦੇਣਾ ਤੋੜਿਓ ਨਾ ਪਰ ਜਿੱਧਰ ਜਾਂਦਾ ਜਾਂਦੇ ਪਰ ਤੋੜਿਓ ਨਾ ਪਰ ਠੀਕ ਆ
ਯਾਰ ਇਹ ਗਾਂ ਨਹੀਂ ਅੜੇ ਖੋਲ ਫੇਰਾ
ਮੰਨੇ ਹਾਲੇ ਹਾਂ
ਤੇਰੀਆਂ ਦੇਵਰਾਂ
ਧਿਆਨ ਨਾਲ
ਨਹੀਂ ਸਾਲੀਆਂ ਬੱਦੇ
ਹਾਂ
ਇਹ ਪਹਿਲਾਂ ਖੋਲ ਤੇ ਲਓ
ਆਹੋ ਬੜਾ ਭੋਲਾ
ਨਹੀਂ ਭੋਲਾ ਹੀ ਆ ਭੋਲਾ ਬਣ ਕੇ ਨਾ ਨਹੀਂ
ਨਹੀਂ ਨਹੀਂ ਮੈਂ ਭੋਲਾ ਹੀ ਹਾਂ ਜ਼ਿਆਦਾ
ਮਾਮੂ ਸਾਡੀ ਬੇਇੱਜ਼ਤੀ ਨਾ ਕਰਾਇਓ ਹੁਣ
ਔਰ ਮੈਂ ਧਿਆਨ ਨਾਲ ਥੋੜੀ ਹੈਲਪ ਕਰਨ ਦਿਆਂ ਵਾਂ।
ਕਰਨੀ ਪੈਂਦੀ ਹੈ ਤੇ ਕਰਨੀ ਨੀ ਇਹਨਾਂ ਦੇ ਮਗਰ ਲੱਗ ਕੇ ਤੇ ਮੁੜ ਕੇ ਜ਼ਿੰਦਗੀ ਨਹੀਂ ਹੋਣੀ ਆ ਤੇ ਇਹ ਤਾਂ ਵੇਲੇ
ਉਹ ਫੋਟੋਗ੍ਰਾਫਰ ਵੀ ਐ
ਧਿਆਨ ਨਾਲ ਖੋਲੋ ਧਿਆਨ ਨਾਲ ਧਿਆਨ ਨਾਲ ਹੱਥ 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 ਕੱਢ ਲਓ ਨਾ ਮੇਰੇ ਤੋਂ
ਘੜੀ ਇੱਕ ਮੇਲਾ ਮੂਲਾ ਲਾ ਕੇ ਚੱਲ ਜਾਣਾ ਇਹਨਾਂ ਨੇ
ਸਹਿਜ ਨਾ ਸਹਿਜ ਨਾ ਖੋਲ ਸਹਿਜ ਨਾ
ਲੈ ਲੈ
ਤੋੜਨਾ ਨਹੀਂ ਔਰ
ਲੈ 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 ਵੈ ਪ੍ਰੀਤ
ਹੁਣ ਤਾਂ ਕਿਹਾ ਮੈਂ ਤੋੜਨਾ ਥੋੜਾ ਯਾਰ
ਉਹਨੇ ਉਹ ਵੀ ਲੈ ਜਾਣਾ ਹੈ
ਫੇਰ ਆਖਣਾ ਮੈਂ ਤੋੜਾ ਉਹਨੇ ਵੇਖ ਕੇ
ਆਹੋ
ਧਿਆਨ ਨਾਲ ਹੁਣ
ਪਾਸੇ ਕੀ ਆ ਵੇਖੇ ਹਾਂ
ਅੱਗੇ ਕਦੋਂ ਗੰਢਾਂ ਹੀ ਬੜੀਆਂ ਦਿੱਤੀਆਂ
ਬਤੇ ਸੀ ਵਾਰਸ ਲਖਣੇ ਅੱਜ ਖੋਲਣੇ ਪਏ ਹਾਂ
ਬੋਲਣ ਦੀ ਤੈਨੂੰ ਨਹੀਂ ਆਉਂਦਾ
ਗਾਉਣ ਡਈ ਹੋਵੇ ਆਈ
ਸਾਲੀਆਂ ਬਾਰਾਂ ਤਾਲੀਆਂ
ਇਹ ਬੈਠੀ
ਤਾਲਣਾ ਸਤ ਖਸਮਨੀਆਂ ਨੇ ਬੱਦੇ
ਵੇਸ
ਮਾਪੇ ਨੇ ਗਾਂਢੀ ਖੋਲਦੇ ਰਹਿਣਾ ਦਾ ਨਹੀਂ ਆਉਣਾ ਵੇਖੀ ਹਾਂ।
ਉਹਨੇ ਹੱਥ ਦਿੱਤਾ ਫੇਰ ਆਹੋ ਉਹਨੇ ਫੇਰ ਥੱਲੇ ਦਿੱਤਾ ਹੀ ਪ੍ਰੀਤ ਹੱਥ
ਉਹ ਦੇ ਲੈਂਦਾ ਇੱਕ ਮਿੰਟ ਪਰਾਂ ਕਰ ਲਓ
ਤੁਸੀਂ ਤੇ ਬੇਇੱਜ਼ਤੀ ਕਰਾਉਣ ਦੀ ਸਾਡੀ
ਨਹੀਂ ਮੇਰੀ ਗੱਲ ਸੁਣੋ ਦੋਵੇਂ ਇੱਕ ਦੂਜੇ ਦੀ ਹੈਲਪ ਕਰੋ ਇਹ ਥੋੜੀ ਕਿ ਖੋਵੋ
ਹਾਂ
ਆਹੋ
ਇਹ ਕਿਹੜੀ ਆ ਫਿਰ ਕੀ ਆ ਹਾਂ,
ਨਹੀਂ ਨਹੀਂ ਭਾਈ ਖੋਲਣ ਦੇ ਉਹਨੂੰ।
ਜਦੋਂ ਉਹਨੇ ਸੜਤਾ ਫਿਰ ਤੂੰ ਵੀ ਛੱਡਦੀ ਨਾ ਆਪਣਾ
ਮਜ਼ੇ ਨਾਲ ਨਹੀਂ ਮਜ਼ੇ ਨਾਲ ਖੋਲੋ ਮਜ਼ੇ ਨਾਲ
ਮੁਸਕਾਨ ਕਰੋ
ਦਾ ਲਾਉਣ ਨੂੰ ਫਿਰਦੀ ਆ
ਉਹ ਇੱਕ ਮਿੰਟ ਰੁਕੋ ਅਗਾਂਹ ਨੂੰ ਕਰੋ ਹੱਥ
ਖਿੱਚੋ ਨਾ ਫਿਰ ਤੁਹਾਡੇ ਕੋਲ ਨਹੀਂ ਖੁੱਲਣੀ।
ਗੰਢ
ਦੀ ਸੱਤ ਅੱਠ ਤੇ ਗੰਢਾਂ ਦਿੱਤੀਆਂ ਵਾ।
ਤਾਂ ਉਹ ਵੀ
ਉਹ ਦੀਦੀ ਆਪੀ ਖੋਲਦੇ ਰਹਿਣਗੇ।
ਫਲੈਸ਼ ਲਾਈਟ ਜਗਾ ਦੇ ਨਹੀਂ, ਫਲੈਸ਼ ਲਾਈਟ ਜਗਾ ਦੇ ਪਰਨੀਤ।
ਅਸੀਂ ਤੇ ਐਵੇਂ ਵੀ ਉਦਾਂ ਹੀ ਬੰਨਤੀਆਂ ਗੰਢਾਂ ਢਿੱਲੀਆਂ ਜੀਆਂ।
ਹਾਂ
ਆਹੋ
ਅਸੀਂ ਪਹਿਲਾਂ ਇੰਨੀਆਂ ਗੰਢਾਂ ਨਹੀਂ ਦੇਣ ਦਿੱਤੀਆਂ ਤੇ ਤੁਹਾਂ ਜ਼ਿਆਦਾ ਦਿੱਤੀ ਜੋ
ਹਾਂ ਤਾਂ ਗਾ ਲਓ, ਘੜੀ ਲਾ ਲਓ, ਜਿੰਨਾ ਕਿਸੇ ਨੇ ਸਾਲੀਆਂ ਨੂੰ ਗਾਲਾਂ ਕੱਢਣੀਆਂ ਕੱਢ ਕੁੱਢ ਲਓ ਕਿਸੇ ਨੇ ਤਾਂ ਬਣਾਈਆਂ।
ਚਾਟੀ ਖੁੱਲ ਗਿਆ ਹੋਰ ਦਾ ਗੱਲ
ਗਾਂਹ ਨੂੰ ਕਰੋ ਯਾਰ।
ਚੱਲ ਅੱਛਾ ਹੌਸਲੇ ਨਾਲ ਖੋਲ
ਬਸਕੂਆ ਰੱਖੀਦਾ ਹੁੰਦਾ ਮੰਨੇ ਪਹਿਲਾਂ ਹੀ ਸੋਚ ਕੇ ਤੇ ਕੋਲ।
ਫੜ ਲੈ ਰਮਨ ਹੋਣੀ
ਲਿਆਵਾਂ ਹੈ
ਚੀਜ਼ੀਆਂ ਵਾ ਤੇ ਬਸਕੂਏ ਨਾਲ ਖੋਲ ਲਈਦੀਆਂ
ਲੈ ਆਓ।
ਝੱਟ ਬਸਕੂਏ ਨਾ ਖੋਲ ਜਾਂਦੇ ਇੰਨੀਆਂ ਚੀਰਵੀਆਂ ਦੇ ਦਿੱਤੀਆਂ ਗੰਢਾਂ।
ਉਹ ਤੇਰੇ ਪਰਸ ਵਿੱਚ ਹੈਗੀ ਉਹ ਵੀ ਕਬਰ ਤੇ ਗਏ ਕੱਲ ਦਿੱਤੇ।
ਆਹੋ ਇੰਨਾ ਤਾਂ ਨਹੀਂ ਕੁਝ ਮਿਲਣਾ ਚਾਹੀਦਾ।
ਫੱਤੂ ਦੇ ਮੁੰਡੇ ਨੇ ਨਾ ਬਸਕੂਆ।